ਕਿ ਉਹੀ ਰਿਜ਼ੋਰਟ ਹੈ ਜਿੱਥੇ ਇਸ ਡਿਪਾਰਟਮੈਂਟ ਦੇ ਜਿਹੜੇ ਮਿਨਿਸਟਰ ਸੀ ਮੀਤ ਹੇਅਰ ਸਾਹਿਬ, ਉਹਨਾਂ ਦੀ ਸ਼ਾਦੀ ਦਾ ਫੰਕਸ਼ਨ ਹੋਇਆ ਸੱਤ ਨਵੰਬਰ ਨੂੰ। ਸੱਤ ਨਵੰਬਰ ਨੂੰ ਅਗਰ ਉਸੇ ਵਿਭਾਗ ਦੇ ਮੰਤਰੀ ਸਾਹਿਬ ਇਸ ਰਿਜ਼ੋਰਟ ਦੇ ਵਿੱਚ ਆਪਣੇ ਵਿਆਹ ਦਾ ਫੰਕਸ਼ਨ ਕਰਦੇ ਨੇ, ਕੀ ਇਹ ਕਰਪਸ਼ਨ ਦੇ ਵਿੱਚ ਨਹੀਂ ਫਾਲ ਕਰਦਾ? ਜਿਸ ਰਿਜ਼ੋਰਟ ਤੋਂ ਤੁਸੀਂ ਸਪਸ਼ਟੀਕਰਨ ਮੰਗ ਰਹੇ ਹੋ, ਤੁਹਾਡਾ ਮਹਿਕਮਾ ਮੰਗ ਰਿਹਾ ਤੇ ਉੱਥੇ ਹੀ ਵਿਆਹ ਕੀਤਾ। ਕੀ ਇਹ ਨੋਟਿਸ ਕਿਸੇ ਤਰ੍ਹਾਂ ਦਾ ਦਬਾਅ ਪਾਉਣ ਦੇ ਲਈ ਕੱਢਿਆ ਗਿਆ ਸੀ? ਔਰ ਇਹ ਉਹੀ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਨਾਂ ਅੰਮ੍ਰਿਤਸਰ ਦੇ ਵਿੱਚ ਕੁਲਚਿਆਂ ਦੇ ਵਿੱਚ ਵੀ ਆਇਆ ਸੀ। ਉੱਥੇ ਵੀ ਇਸੇ ਤਰੀਕੇ ਇੱਕ ਹੋਟਲ ਦਾ ਕਮਰਾ ਖੁਲ੍ਹਾਇਆ ਗਿਆ। ਬਾਅਦ ਦੇ ਵਿੱਚ ਜਦੋਂ ਕੋਈ ਪੈਸੇ ਦਾ ਰੌਲਾ ਪਿਆ ਜਾਂ ਉੱਥੇ ਹੋਰ ਕੋਈ ਈਗੋ ਹਰਟ ਹੋਈ, ਉਸ ਹੋਟਲ ਨੂੰ ਵੀ ਬੜੇ ਨੋਟਿਸ ਕੱਢੇ ਗਏ। ਇਹਦੇ ਜਿਹੜੇ ਸਾਰੇ ਆਪਰੇਸ਼ਨਸ ਹੈ ਇਸ ਰਿਜ਼ੋਰਟ ਦੇ ਬੰਦ ਕਰ ਦਿੱਤੇ ਜਾਂਦੇ ਨੇ। ਇਹ ਨੋਟਿਸ ਦੇ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਤੁਸੀਂ ਆਓ ਤੇ ਆਪਣਾ ਸਪਸ਼ਟੀਕਰਨ ਦਿਓ। ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇਸ ਰਿਜ਼ੋਰਟ ਦੇ ਸਾਰੇ ਆਪਰੇਸ਼ਨਸ ਕਲੋਜ਼ ਕਰ ਦਿੱਤੇ ਜਾਂਦੇ ਨੇ। ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਉਰੇ ਬਿਲਕੁਲ ਚੰਡੀਗੜ੍ਹ ਦੀ ਜੜ ਦੇ ਵਿੱਚ ਇੱਕ ਰਿਜ਼ੋਰਟ ਹੈ, ਫੋਰੈਸਟ ਹਿੱਲ ਰਿਜ਼ੋਰਟ। ਪੰਜਾਬ ਸਰਕਾਰ ਦਾ ਜਿਹੜਾ ਪੋਲਿਊਸ਼ਨ ਡਿਪਾਰਟਮੈਂਟ ਹੈ, ਉਹ ਪੰਜ ਨੌਂ ਦੋ ਹਜ਼ਾਰ ਤੇਈ ਨੂੰ ਇਸ ਰਿਜ਼ੋਰਟ ਨੂੰ ਇੱਕ ਨੋਟਿਸ ਜਾਰੀ ਕਰਦਾ। ਉਹ ਨੋਟਿਸ ਜਾਰੀ ਕਰਕੇ ਇਹ ਰਿਜ਼ੋਰਟ ਦੇ ਉੱਤੇ ਜਿਹੜੀਆਂ ਵਾਇਲੇਸ਼ਨਸ ਕਰਨ ਦੇ ਇਲਜ਼ਾਮ ਲਾਏ ਜਾਂਦੇ ਨੇ। ਇਹ ਦੱਸਿਆ ਜਾਂਦਾ ਹੈ ਕਿ ਬਿਨਾਂ ਪਰਮਿਸ਼ਨਸ ਤੋਂ ਉਰੇ ਰੈਸਟੋਰੈਂਟ ਚੱਲ ਰਹੇ ਨੇ, ਜਿਹੜੀਆਂ ਕਿ ਗਵਰਨਮੈਂਟ ਦੀਆਂ ਗਾਈਡਲਾਈਨਸ ਹੈ ਉਹ ਵਾਇਲੇਟ ਕੀਤੀਆਂ ਜਾ ਰਹੀਆਂ ਨੇ, ਔਰ ਇਮੀਡੀਏਟਲੀ ਇਹਦੇ ਜਿਹੜੇ ਸਾਰੇ ਆਪਰੇਸ਼ਨਸ ਹੈ ਇਸ ਰਿਜ਼ੋਰਟ ਦੇ ਬੰਦ ਕਰ ਦਿੱਤੇ ਜਾਂਦੇ ਨੇ। ਇਹ ਨੋਟਿਸ ਦੇ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਕਿ ਤੁਸੀਂ ਆਓ ਤੇ ਆਪਣਾ ਸਪਸ਼ਟੀਕਰਨ ਦਿਓ, ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇਸ ਰਿਜ਼ੋਰਟ ਦੇ ਸਾਰੇ ਆਪਰੇਸ਼ਨਸ ਕਲੋਜ਼ ਕਰ ਦਿੱਤੇ ਜਾਂਦੇ ਨੇ। ਔਰ ਫਿਰ ਉਸ ਤੋਂ ਬਾਅਦ ਇਸ ਰਿਜ਼ੋਰਟ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦਾ ਜਦੋਂ ਸਪਸ਼ਟੀਕਰਨ ਮੰਗਿਆ ਗਿਆ ਤਾਂ ਤੇਰਾਂ ਦਸ ਤਰੀਕ ਨੂੰ, ਤੇਰਾਂ ਅਕਤੂਬਰ ਨੂੰ ਇਹ ਰਿਜ਼ੋਰਟ ਦਾ ਸਪਸ਼ਟੀਕਰਨ ਲਿਆ ਜਾਂਦਾ, ਇਹਦੀ ਲੀਗਲ ਓਪੀਨੀਅਨ ਲਈ ਭੇਜ ਦਿੱਤਾ ਜਾਂਦਾ ਹੈ। ਤੇ ਹਲੇ ਤੱਕ ਜੋ ਮੇਰੀ ਜਾਣਕਾਰੀ ਹੈ, ਹਲੇ ਤੱਕ ਉਹਦੇ ਆਪਰੇਸ਼ਨਸ ਚਲਾ ਤੇ ਉਹ ਜਿਹੜਾ ਸਤੰਬਰ ਵਾਲਾ ਆਰਡਰ ਸੀ ਉਹਦਾ ਕੀ ਬਣਿਆ, ਇਹ ਕਿਸੇ ਨੂੰ ਦੱਸਿਆ ਨਹੀਂ ਗਿਆ। ਪਰ ਇੰਪੋਰਟੈਂਸ ਇਸ ਗੱਲ ਦੀ ਹੈ ਕਿ ਉਹੀ ਰਿਜ਼ੋਰਟ ਹੈ ਜਿੱਥੇ ਇਸ ਡਿਪਾਰਟਮੈਂਟ ਦੇ ਜਿਹੜੇ ਮਿਨਿਸਟਰ ਸੀ ਮੀਤ ਹੇਅਰ ਸਾਹਿਬ, ਉਹਨਾਂ ਦੀ ਸ਼ਾਦੀ ਦਾ ਫੰਕਸ਼ਨ ਹੋਇਆ ਸੱਤ ਨਵੰਬਰ ਨੂੰ। ਹੁਣ ਮੇਰਾ ਪੰਜਾਬ ਸਰਕਾਰ ਨੂੰ ਸਿੱਧਾ ਸਵਾਲ ਹੈ ਕਿ ਇਹ ਜਿਹੜਾ ਨੋਟਿਸ ਕੱਢਿਆ ਗਿਆ, ਇਹ ਜਿਹੜਾ ਜਵਾਬ ਲਿਆ ਗਿਆ, ਉਹ ਤੋਂ ਬਾਅਦ ਕੀ ਕਾਰਵਾਈ ਹੋਈ? ਕਿਉਂਕਿ ਸੱਤ ਨਵੰਬਰ ਨੂੰ ਅਗਰ ਉਸੇ ਵਿਭਾਗ ਦੇ ਮੰਤਰੀ ਸਾਹਿਬ ਇਸ ਰਿਜ਼ੋਰਟ ਦੇ ਵਿੱਚ ਆਪਣੇ ਵਿਆਹ ਦਾ ਫੰਕਸ਼ਨ ਕਰਦੇ ਨੇ, ਕੀ ਇਹ ਕਰਪਸ਼ਨ ਦੇ ਵਿੱਚ ਨਹੀਂ ਫਾਲ ਕਰਦਾ? ਜਿਸ ਰਿਜ਼ੋਰਟ ਨੂੰ ਤੁਸੀਂ ਨੋਟਿਸ ਕੱਢ ਰਹੇ ਹੋ ਤੇ ਜਿਸ ਰਿਜ਼ੋਰਟ ਤੋਂ ਤੁਸੀਂ ਸਪਸ਼ਟੀਕਰਨ ਮੰਗ ਰਹੇ ਹੋ, ਤੁਹਾਡਾ ਮਹਿਕਮਾ ਮੰਗ ਰਿਹਾ ਤੇ ਉੱਥੇ ਹੀ ਵਿਆਹ ਕੀਤਾ। ਔਰ ਇਹ ਮੰਨਿਆ ਜਾ ਸਕਦਾ ਹੈ ਕਿ ਅਗਰ ਸੱਤ ਨਵੰਬਰ ਦਾ ਵਿਆਹ ਹੈ ਤਾਂ ਘੱਟੋ ਘੱਟ ਫੋਰੈਸਟ ਹਿੱਲ ਰਿਜ਼ੋਰਟ 'ਚ ਤਾਂ ਮੈਨੂੰ ਲੱਗਦਾ ਵੀ ਛੇ ਛੇ ਮਹੀਨੇ ਪਹਿਲਾਂ ਬੁਕਿੰਗਾਂ ਹੋ ਜਾਂਦੀਆਂ ਨੇ। ਕੀ ਇਹ ਨੋਟਿਸ ਕਿਸੇ ਤਰ੍ਹਾਂ ਦਾ ਦਬਾਅ ਪਾਉਣ ਦੇ ਲਈ ਕੱਢਿਆ ਗਿਆ ਸੀ? ਕੀ ਇਹ ਨੋਟਿਸ ਦਾ ਪਰਪਸ ਸਿਰਫ ਐਡਾ ਸੀ ਕਿ ਰਿਜ਼ੋਰਟ ਦੇ ਮਾਲਕ ਆ ਕੇ ਮਿਲ ਲੈਣ, ਗੱਲ ਕਰ ਲੈਣ? ਕਿਉਂਕਿ ਹੁਣ ਤਾਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਭਾਈ ਸਾਹਿਬ, ਕੋਈ ਫਾਇਦਾ ਫੂਦਾ ਲਿਆ ਜੇ ਹੈਗਾ, ਜੇ ਤਾਂ ਕੋਈ ਬਿੱਲ ਬੁੱਲ ਚ ਘੱਟ ਕਰਤਾ ਉਹਨਾਂ ਨੇ, ਫਿਰ ਤਾਂ ਸਾਨੂੰ ਵੀ ਦੱਸ ਦਿਓ, ਅਸੀਂ ਵੀ ਚੁੱਪ ਕਰ ਜਾਂਦੇ ਹਾਂ। ਨਹੀਂ, ਕਿਤੇ ਨਾ ਕਿਤੇ ਇਹ ਜਿਹੜੀ ਚੇਅਰ ਹੈ, ਇਹ ਚੇਅਰ ਨੂੰ ਡਾਇਗਰੈਸ ਕਰਨ ਵਾਲੀ ਗੱਲ ਹੈ ਕਿ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਡਰਾਇਆ ਧਮਕਾਇਆ ਜਾ ਰਿਹਾ ਹੈ। ਔਰ ਇਹ ਉਹੀ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਨਾਂ ਅੰਮ੍ਰਿਤਸਰ ਦੇ ਵਿੱਚ ਕੁਲਚਿਆਂ ਦੇ ਵਿੱਚ ਵੀ ਆਇਆ ਸੀ। ਉੱਥੇ ਵੀ ਇਸੇ ਤਰੀਕੇ ਇੱਕ ਹੋਟਲ ਦਾ ਕਮਰਾ ਖੁਲ੍ਹਾਇਆ ਗਿਆ। ਬਾਅਦ ਦੇ ਵਿੱਚ ਜਦੋਂ ਕੋਈ ਪੈਸੇ ਦਾ ਰੌਲਾ ਪਿਆ ਜਾਂ ਉੱਥੇ ਹੋਰ ਕੋਈ ਈਗੋ ਹਰਟ ਹੋਈ, ਉਸ ਹੋਟਲ ਨੂੰ ਵੀ ਬੜੇ ਨੋਟਿਸ ਕੱਢੇ ਗਏ। ਸੋ ਨੋਟਿਸ ਕੱਢਣ ਦੇ ਪੈਮਾਨੇ ਕੀ ਨੇ ਪੰਜਾਬ ਦੇ ਵਿੱਚ, ਇਹ ਮੁੱਖ ਮੰਤਰੀ ਸਾਹਿਬ ਆ ਕੇ ਸਪਸ਼ਟ ਕਰਨ ਕਿ ਜਿਨ੍ਹਾਂ ਹੋਟਲਾਂ ਨੂੰ ਜਾਂ ਜਿਨ੍ਹਾਂ ਰਿਜ਼ੋਰਟਾਂ ਨੂੰ ਨੋਟਿਸ ਕੱਢੇ ਜਾਂਦੇ ਨੇ, ਫਿਰ ਉੱਥੇ ਹੀ ਸਰਕਾਰੀ ਬੰਦੇ ਫੰਕਸ਼ਨ ਕਰ ਲੈਂਦੇ ਨੇ, ਔਰ ਉਸ ਤੋਂ ਬਾਅਦ ਇਹ ਨੋਟਿਸ ਦਾ ਕੀ ਕੀਤਾ, ਇਹ ਤੇ ਕੋਈ ਅਗਲੇਰੀ ਕਾਰਵਾਈ ਕੀਤੀ ਗਈ, ਇਹਨੂੰ ਕਲੀਨ ਚਿੱਟ ਦਿੱਤੀ ਗਈ ਜਾਂ ਹਲੇ ਆਪਰੇਸ਼ਨ ਬੰਦ ਹੀ ਪਏ ਨੇ? ਇਹਦਾ ਕੋਈ ਜਵਾਬ ਅਗਰ ਸਰਕਾਰ ਦੇਣਾ ਚਾਹੁੰਦੀ ਹੈ ਤਾਂ ਫਿਰ ਆ ਕੇ ਦੇਵੇ।